തോർണി <laughs> <laughs> ਦੀ ਕੇਸ ਹੈ ਜੀ ਦੀ ਕੇਸ ਹੈ ਜੀ ਤੇ 23 ਮਾਰਚ ਨੂੰ ਸਾਡੇ ਕੋਲੇ ਇੱਕ ਲੇਡੀ ਜੀ ਨੇ ਇਨਫਾਰਮੇਸ਼ਨ ਦਿੱਤੀ ਸੀ ਕਿ ਉਹਦੀ ਲੜਕੀ ਨਾਲ ਐਂ ਕਰਕੇ ਗੱਲਬਾਤ ਹੋਈ ਤੇ ਉਹਦੇ ਸਬੰਧ ਚ ਅਸੀਂ ਇਮੀਡੀਏਟ ਉਹਦੀ ਸਟੇਟਮੈਂਟ ਲਿਖ ਕੇ ਅਸੀਂ ਕੇਸ ਰਿਸਟ ਕਰਤਾ ਜੀ ਵੀ ਐਨਐਸ ਦੇ ਜਿਹੜੀ ਕਨਸਰਨਡ ਸੈਕਸ਼ਨਸ ਨੇ ਵੀ ਐਨਐਸ ਦੇ ਪੌਪਲਰਟ ਦੇ ਦਿੰਗੇ ਤੇ ਲੜਕੀ ਨੂੰ ਹਸਪੀਟਲਾਈਜ਼ ਕਰਤਾ ਜੀ ਨੈਕਸਟ ਡੇ ਅਸੀਂ ਰਿਪੋਰਟ ਕਰਕੇ ਜਿਹੜਾ ਮੈਂ ਜਿਹੜਾ ਸੀ ਉਹਨੂੰ ਅਸੀਂ ਗਿਫਟ ਕਰ ਲਿਆ ਲੜਕੀ ਕਿੱਥੇ ਪੜਨਗੀ ਸਕੂਲ ਕਿ ਕੀ ਕਰੂਗੀ ਇਸ ਲੜਕੀ ਨੂੰ ਕੀ ਕਿਹਦੀ ਕੋਲਨੀ ਹੈ ਜੀ ਉੱਥੋਂ ਸਕੂਲ ਦੇ ਵਿੱਚ ਜਾਂਦੀ ਹੁੰਦੀ ਸੀ ਔਟੋ ਵਾਲਾ ਲੈ ਕੇ ਜਾਂਦਾ ਹੁੰਦਾ ਸੀ ਉੱਥੇ ਉਹਦੀ ਲੜਕੀ ਦੀ ਆਪਸ ਚ ਖਿਲਾ ਲੋ ਛੋਟੀ ਬੱਚੀ ਸੀ ਉਹਦੀ ਗੱਲਬਾਤ ਉਹਨੂੰ ਵਿਚਲਾ ਕੇ ਉਹਨੂੰ ਗੱਲਬਾਤਾਂ ਤੇ ਲੈ ਕੇ ਚੱਲ ਬਸ ਸ਼ੁਰੂਆਤੀ ਔਟੋ ਵਾਲੇ ਨੂੰ ਤਾਂ ਹਾਂ ਜੀ ਔਟੋ ਵਾਲਾ ਜਿਹੜਾ ਸੁਖਮਨ ਕਨੌਦੀਆ ਸੀ ਉਹ ਨਾਲ ਦਾ ਉਹ ਜਨਾ ਸੀ ਗ੍ਰਿਫਤਾਰ ਕਰ ਲਿਆ 30 ਤਰੀਕ ਨੂੰ ਜੀ ਤੇ ਅੱਜ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਾਂਗੇ ਔਟੋ ਵਾਲਾ ਕੱਪ ਤੱਕ ਕਿੰਨੇ ਟਾਈਮ ਤੋਂ ਜਿਹੜਾ ਹੈਗਾ ਜੀ ਲੱਗੇ ਜਾਂਦਾ ਹੈ ਲੜਕੀ ਨੂੰ ਇਹ ਲਰਕੀ ਦਾ ਲਾਇਆ ਹੋਇਆ ਸੀ ਜੀ ਪਿਛਲੇ ਸਾਲ ਚੌਥੀ ਚ ਮਤਲਬ ਲਾਇਆ ਹੋਇਆ ਸੀ 9 10 ਮਹੀਨਾ ਲਾਇਆ ਹੋਇਆ ਸੀ ਇਹ ਅਗਸਤ ਮਹੀਨੇ ਦੀ ਗੱਲਬਾਤ ਦਸਰੀ ਸਟਾਫ ਕਿਹੜੀ ਕਲਾਸ ਦੀ ਪੜ੍ਹਦੀ ਲੱਗਦੀ ਹੈ ਸਕੂਲ ਹੈ ਦੀ ਸੇ ਸਕੂਲ ਜਿਹੜਾ ਪਹਿਲੇ ਕਲਾਸ ਪੰਜਵੀਂ ਕਲਾਸ ਦੇ ਵਿੱਚ ਪੇਪਰ ਦਿੱਤੇ ਸੀ